ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਤਰਖਾਣ ਮਾਜਰਾ ਪਹੁੰਚੇ ਹੋਏ ਆਂਗੇ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਲੱਗਦਾ ਗਾ ਜੀ। ਪਿੰਡ ਤਰਖਾਣ ਮਾਜਰਾ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਕੁਲਵੰਤ ਸਿੰਘ ਕੈਨੇਡਾ ਤੋਂ, ਆਪਣੇ ਨੰਬਰਦਾਰ ਜੀ, ਉਹਨਾਂ ਦੇ ਕਹਿਣ ਤੇ ਬਣਾਉਣ ਲਈ ਆਏ ਆਂਗੇ ਜੀ। ਤੇ ਇਸ ਪਿੰਡ ਦੀ ਵੋਟ ਜੀ 800 ਤੋਂ ਲੈ ਕੇ 900 ਆ ਜੀ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਹਾਂ ਪਿੰਡ ਵਿੱਚ ਜੀ। ਪਿੰਡ ਵਿੱਚ ਚੱਲਦੇ ਚੱਲਦੇ ਸਭ ਤੋਂ ਪਹਿਲਾਂ ਆਪਾਂ ਨੇ ਆਲੇ ਦੁਆਲੇ ਦੇਖੇ ਜੀ ਹਰੇ ਭਰੇ ਦਰਖਤ, ਤੇ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ। ਸਾਹਮਣੇ ਆਪਾਂ ਨੇ ਇੱਕ ਦੇਖੀ ਬਹੁਤ ਵਧੀਆ ਕੋਠੀ ਜੀ। ਆਜੋ ਆਪਾਂ ਹੁਣ ਫਿਰ ਅੱਗੇ ਅੱਗੇ ਚੱਲਾਂਗੇ ਜੀ। ਬਹੁਤ ਸੋਹਣਾ ਪਿੰਡ ਲੱਗਿਆ ਦੇਖ ਕੇ, ਇੱਕ ਛੋਟਾ ਜਿਹਾ ਪਿੰਡ ਸੀਗਾ, ਇਹ ਪਟਿਆਲੇ ਜ਼ਿਲ੍ਹੇ ਵਿੱਚ ਪੈਂਦਾ ਗਾ ਜੀ। ਤੇ ਆਜੋ ਆਪਾਂ ਹੁਣ ਫਿਰ ਅੱਗੇ ਅੱਗੇ ਚੱਲਦਿਆਂ ਹੋਇਆਂ ਆਪਾਂ ਸਾਰਾ ਪਿੰਡ ਵੀ ਦੇਖਾਂਗੇ, ਤੇ ਉਸ ਤੋਂ ਬਾਅਦ ਆਪਾਂ ਅੱਗੇ ਕਰਾਂਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਸਕੂਲ ਵੱਲ ਨੂੰ। ਸਕੂਲ ਦੀ ਇਮਾਰਤ ਦੇਖ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸਕੂਲ ਬਣਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਗੁੱਗਾ ਮੈੜੀ ਮੰਦਿਰ ਤੇ। ਤੇ ਆਜੋ ਆਪਾਂ ਕਰਾਂਗੇ ਦਰਸ਼ਨ ਗੁੱਗਾ ਮੈੜੀ ਮੰਦਿਰ ਦੇ। ਫਿਰ ਆਪਾਂ ਚੱਲਾਂਗੇ ਜੀ ਅੱਗੇ। ਤੇ ਆਜੋ ਹੁਣ ਆਪਾਂ ਚੱਲਾਂਗੇ ਪਿੰਡ ਦੇ ਵਿੱਚ ਜੀ। ਪਿੰਡ ਵਿੱਚ ਐਂਟਰ ਹੁੰਦਿਆਂ ਸਭ ਤੋਂ ਪਹਿਲਾਂ ਆਪਾਂ ਮਿਲਾਂਗੇ ਬਜ਼ੁਰਗਾਂ ਨਾਲ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਇਹ ਆ ਗਈ ਪਿੰਡ ਦੀ ਮੇਨ ਫਿਰਨੀ ਆ ਗਈ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ ਵਿੱਚ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ, ਇੱਕ ਛੋਟਾ ਜਿਹਾ ਪਿੰਡ ਸੀਗਾ। ਤੇ ਉਸ ਤੋਂ ਬਾਅਦ ਆਪਾਂ ਅੱਗੇ ਫਿਰ ਇੱਕ ਬਜ਼ੁਰਗ ਨੂੰ ਮਿਲੇ, ਬਹੁਤ ਵਧੀਆ ਲੱਗਿਆ ਤੇ ਉਹ ਬਹੁਤ ਖੁਸ਼ ਹੋਏ ਵੀਡੀਓ ਕਰਵਾ ਕੇ। ਤੇ ਆਜੋ ਆਪਾਂ ਹੁਣ ਅੱਗੇ ਅੱਗੇ ਚੱਲਾਂਗੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆਂਗੇ ਵੀ ਇਸ ਪਿੰਡ ਦੀ ਵੋਟ ਜੀ 800 ਤੋਂ ਲੈ ਕੇ 900 ਆ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਵਿਸ਼ਵਕਰਮਾ ਮੰਦਿਰ ਤੇ ਜੀ। ਕਰੋ ਜੀ ਦਰਸ਼ਨ ਤੇ ਆਪਾਂ ਵੀ ਕਰ ਦਿਆਂਗੇ ਦਰਸ਼ਨ। ਉਸ ਤੋਂ ਬਾਅਦ ਆਪਾਂ ਫਿਰ ਪਿੰਡ ਵਿੱਚ ਆਵਾਂਗੇ ਜੀ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈਗਾ। ਤੇ ਆਜੋ ਆਪਾਂ ਤੁਹਾਨੂੰ ਇੱਕ ਚੱਲਾਂਗੇ ਅੱਗੇ ਅੱਗੇ, ਉਸ ਤੋਂ ਬਾਅਦ ਆਪਾਂ ਨਗਰ ਖੇੜੇ ਦੇ ਦਰਸ਼ਨ ਕਰਾਂਗੇ ਜੀ। ਕਰੋ ਜੀ ਦਰਸ਼ਨ ਨਗਰ ਖੇੜੇ ਦੇ, ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਤੇ ਆਪਣੇ ਵੀਰ ਕੁਲਵੰਤ ਸਿੰਘ ਕੈਨੇਡਾ ਤੋਂ, ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਿਆ। ਤੇ ਆਜੋ ਹੁਣ ਆਪਾਂ ਅੱਗੇ ਅੱਗੇ ਚੱਲਦਿਆਂ ਹੋਇਆਂ ਤੁਹਾਨੂੰ ਪਿੰਡ ਦੇ ਉੱਪਰ ਦੀ ਤੇ ਇੱਕ ਪਿੰਡ ਦੇ ਵਿਚਾਲ ਦੀ ਆਪਾਂ ਇੱਕ ਹੋਰ ਗੇੜਾ ਦੇਵਾਂਗੇ। ਤੇ ਤੁਹਾਨੂੰ ਆਪਣੇ ਵੀਰ ਕੁਲਵੰਤ ਸਿੰਘ ਕੈਨੇਡਾ, ਉਹਨਾਂ ਦਾ ਆਪਾਂ ਘਰ ਵੀ ਦਿਖਾਵਾਂਗੇ ਤੇ ਉਹਨਾਂ ਦੀ ਫੈਮਿਲੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਜੀ। ਆਜੋ ਆਪਾਂ ਹੁਣ ਚੱਲਦੇ ਚੱਲਦੇ ਅੱਗੇ ਚੱਲਾਂਗੇ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ ਤੇ ਉਸ ਤੋਂ ਵੀ ਵਧੀਆ ਇਸ ਪਿੰਡ ਦੇ ਲੋਕ ਸੀਗੇ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਕੁਲਵੰਤ ਸਿੰਘ ਕੈਨੇਡਾ ਨੰਬਰਦਾਰ, ਉਹਨਾਂ ਦੇ ਘਰ ਜੀ। ਤੇ ਹੁਣ ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਕਿਸੇ ਹੋਰ ਪਿੰਡ।